ਅਹ ਅਸੀਂ ਮਾਫੀ ਚਾਹੁੰਦੇ ਹਾਂ ਸੰਗਤ ਤੋਂ, ਫੇਰ ਜੋ ਹੋ ਰਿਹਾ ਹੈ ਵਧੀਆ ਨਹੀਂਗਾ, ਮੈਂ ਪਰ ਸਾਡੀ ਮਜਬੂਰੀ ਬਣ ਗਈ ਆ ਇਹ ਗੱਲ ਕਰਨ ਦੀ। ਸੋ ਸਭ ਤੋਂ ਪਹਿਲਾਂ ਜਿਹੜਾ ਟ੍ਰੈਸਪਾਸ ਇਸ਼ੂ ਹੋਏ ਆ, ਮੈਂ ਬੇਨਤੀ ਕਰਨਾ ਚਾਹੁੰਦਾ ਸੰਗਤ ਨੂੰ ਵੀ ਆਪਾਂ ਦੋਨੇ ਧਿਰਾਂ ਨੇ ਕੀਤੇ ਜਿਹੜੀ ਗਲਤ ਹੋਏ ਆ, ਜੋ ਅਸੀਂ ਚਾਹੁੰਦੇ ਆ ਜੇ ਵੀ ਸੰਗਤ ਚੋਂ ਸਾਨੂੰ ਦੱਸ ਸਕੋ ਵੀ ਆਪਾਂ ਇਹਦਾ ਹੱਲ ਕੀ ਕੀਤਾ ਜਾਵੇ।
ਭਾਜੀ ਆਹ ਗੱਲ ਸੁਣਿਓ, ਗੱਲ ਸੁਣਿਓ ਭਾਜੀ, ਦੁਬਾਰਾ ਦੀ ਗੱਲ ਬੋਲਿਓ ਜੀ, ਕੀ ਕਿਹਾ ਤੁਸੀਂ?
ਮੈਨੂੰ ਲੱਗਦਾ
ਉਹਨਾਂ ਨੂੰ ਉਹਨਾਂ ਨੂੰ ਬੋਲ ਲੈਣ ਦਿਓ। ਕੀ ਕਹਿ ਕੇ ਹਟੇ ਭਾਜੀ ਤੁਸੀਂ? ਤੁਸੀਂ ਕੀ ਕਿਹਾ ਭਾਜੀ?
ਠੀਕ ਆ, ਨਹੀਂ ਨਹੀਂ
ਤੁਸੀਂ ਕੀ ਕਿਹਾ ਕੀ ਕਹਿ ਕੇ ਹਟੇ ਜੀ? ਤੁਹਾਡੇ ਨਹੀਂ ਨਹੀਂ ਤੁਸੀਂ ਕੁਝ ਬੋਲ ਕੇ ਗਏ ਜੀ ਵਿੱਚ।
ਨਹੀਂ, ਤੁਸੀਂ ਰਿਪੀਟ ਕਰ ਦਿਓ
ਮੈਂ
ਭਾਜੀ, ਰਿਪੀਟ ਕਰਿਓ, ਕੀ ਕਿਹਾ ਸੀ?
ਮੈਂ ਰਿਪੀਟ, ਤੁਸੀਂ ਇਹ ਕਹਿੰਦੇ ਕਿ ਟ੍ਰੈਸਪਾਸ ਕੈਂਸਲ ਨਹੀਂ ਹੋ ਸਕਦਾ ਤੁਹਾਡੇ, ਤੇ ਇੰਨਾ ਹੰਕਾਰ ਭਾਈ ਚੰਗਾ ਨਹੀਂ ਹੁੰਦਾ। ਸੁਖਦੇਵ ਭਾਜੀ, ਹਰਪੀ ਭਾਜੀ, ਹਰਪੀ ਭਾਜੀ, ਹਰਪੀ ਭਾਜੀ, ਤੁਸੀਂ ਇੱਧਰ ਗੱਲ ਕਰੋ ਜੀ।
ਹਰਪੀ ਭਾਈ, ਤੂੰ ਆਪਣੀ ਗੱਲ ਤੂੰ ਆਪਣੀ ਗੱਲ ਰੱਖ।
ਤੁਸੀਂ ਸੰਗਤ ਉਹਦੇ ਨਾਲ ਨਹੀਂ ਗੱਲ ਕਰ ਸਕਦੇ ਆ।
ਤਾਰੀ ਜਾ, ਤੂੰ ਜਾ ਤਾਰੀ।
ਤਾਰੀ ਨਾਲ ਖੜ ਜਾ ਕੇ ਤਾਰੀ ਭਾਜੀ ਬੈਠੋ ਆ ਕੇ। ਕਰਾ ਰਹੇ ਹੋ ਤੁਸੀਂ, ਕਰਾ ਰਹੇ ਸਾਰਾ ਕੁਝ, ਝੂਠ ਬੋਲਦੇ ਤੁਸੀਂ ਭਾਜੀ, ਇੱਥੇ ਬੈਠੋ।
ਹਲੋ, ਠੀਕ ਤਾਰੀ
ਤਾਰੀ ਇੱਥੇ ਬੈਠੋ ਪਲੀਜ਼,
ਤੁਸੀਂ ਕਹਿੰਦੇ ਆ ਬਈ ਤੁਸੀਂ ਮੋਰ ਬੋਲਦੇ ਆ।
ਤਾਰੀ ਬੈਠੋ ਪਲੀਜ਼। ਭਾਜੀ ਇੱਧਰ ਬੈਠੋ, ਬਲਵੀਰ ਭਾਜੀ, ਬਲਵੀਰ ਥੱਲੇ ਬੈਠੋ, ਸਾਹਮਣੇ ਬੈਠੋ, ਗੱਲ ਸੁਣੋ।
ਇਹ ਗੱਲ ਠੀਕ ਆ। ਸੰਗਤ ਦਾ ਗੁਰੂ ਘਰ ਆ ਤੇ ਆਪਾਂ ਵੈਸੇ ਤਾਂ ਬਹੁਤ ਸਤਿਕਾਰ ਨਾਲ ਗੱਲ ਕਰ ਰਹੇ ਸੀ ਤੇ ਇਹ ਮੈਨੂੰ ਵੀ ਅਹ, ਇੱਥੇ ਵੀਰ ਜੀ ਨੇ ਕੁਝ ਗਲਤ ਬੋਲਿਆ, ਪਰ ਫੇਰ ਵੀ ਚਲੋ ਵੱਡੇ ਆ, ਕੋਈ ਗੱਲ ਨਹੀਂ। ਸਾਡੇ ਕੋਲ ਵੀ ਅਪਸ਼ਬਦ ਨਿਕਲਦੇ, ਪਰ ਕੋਸ਼ਿਸ਼ ਕਰੀਏ ਨਾ ਨਿਕਲਣ ਸਾਡੇ ਕੋਲ ਗੁਰੂ ਜੀ। ਤੇ ਰਹਿ ਗਈ ਟ੍ਰੈਸਪਾਸ ਦੀ ਗੱਲ, ਟ੍ਰੈਸਪਾਸ ਗੁਰੂ ਘਰ ਦਾ ਗੁਰਦੁਆਰਾ ਆ, ਤੁਸੀਂ ਦੱਸ ਸਕਦੇ ਸੰਗਤ ਵੀ ਇਹਦਾ ਕੀ ਗੱਲ ਇਲਾਜ ਕਰਨਾ ਆ, ਕਿਉਂਕਿ ਦੋਨਾਂ ਤਰ੍ਹਾਂ ਨੇ ਇਸ਼ੂ ਕੀਤੇ ਆ। ਅਸੀਂ ਚਾਹੁੰਦੇ ਵੀ ਦੱਸੋ ਕੀ ਕਰਨਾ। Open mic.
ਦੋਨੇ ਧਿਰਾਂ ਦੇ ਕੈਂਸਲ ਹੋਣੇ ਚਾਹੀਦੇ ਆ, ਦੋਨੇ ਧਿਰਾਂ ਦੇ ਕੈਂਸਲ ਹੋਣੇ ਚਾਹੀਦੇ ਆ।
ਹਾਂਜੀ,
ਪਹਿਲਾਂ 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 ਭੇਜੇ ਗਏ ਨੇ ਭਾਜੀ। ਕੈਂਸਲ ਨਹੀਂ ਖਾਲੀ ਹੋਣੀ ਚਾਹੀਦੀ, ਗਲਤੀ ਮੰਨਣੀ ਚਾਹੀਦੀ ਆ।
ਜਿਹਨੇ ਬੇਨਤੀ ਹੈ ਵੀ ਜਿਹਨੇ ਗੱਲ ਕਰਨੀ ਖੜਾ ਗੱਲ ਕਰੇ ਤਾਂ ਕਿ ਹਾਂ ਕਰ ਦਿਓ।
ਮੈਂ ਗੱਲ ਕਰ ਸਕਦਾ ਜੀ? ਸੰਗਤ ਜੀ, ਮੈਂ ਰਣਜੀਤ ਸਿੰਘ ਮੇਰਾ, ਮੈਂ ਪਿਛਲੇ ਪੰਜਾਂ ਸਾਲਾਂ ਤੋਂ, ਮੈਂ ਜਾਣੀ ਕਿ ਦੋ ਹਜ਼ਾਰ ਸੰਤ ਇੱਥੇ ਆਇਆ ਜੀ, ਦੋ ਹਜ਼ਾਰ ਤਿੰਨ ਤੋਂ ਗੁਰਦੁਆਰਾ ਸਾਹਿਬ ਬਣਿਆ, ਉਦੋਂ ਦੇ ਨਾਲ ਜੁੜੇ ਹੋਏ ਹਾਂ। ਜਿੰਨੇ ਵੀ ਜਿੰਨੇ ਵੀ ਸੰਗਤ ਦੇ ਵਿੱਚ ਹੈ
ਨਾ ਇੱਦਾਂ ਬੋਲ ਦੋ ਹੈ।
ਭਾਈ, ਮਾਈਕ ਤੇ ਗੱਲ ਕਰਨ ਲੱਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਕਮੇਟੀ ਦੇ ਮੈਂਬਰਸ ਨੇ ਇੱਥੇ, ਸਾਡੇ ਪੱਚੀ ਪੱਚੀ ਸਾਲ ਹੋ ਗਏ ਆ, ਦੋ ਹਜ਼ਾਰ ਤਿੰਨ ਤੋਂ ਜੁੜੇ ਹਾਂ ਕਮੇਟੀ ਦੇ ਵਿੱਚ। ਸੰਗਤ ਦੇ ਸਾਡੇ ਮੂਹਰੇ ਸਿਆਣੇ ਬੰਦੇ ਹੈਗੇ, ਉਹ ਚਲਾ ਰਹੇ ਆ ਤਾਂ ਅਸੀਂ ਨਾਲ ਚੱਲ ਰਹੇ ਆ, ਤਾਂ ਅਸੀਂ ਸੇਵਾ ਕਰ ਰਹੇ ਆ, ਜਿੱਥੇ ਸਾਨੂੰ ਕਿਹਾ ਜਾਂਦਾ ਉੱਥੇ ਅਸੀਂ ਕੰਮ ਕਰਦੇ ਆ। ਪਰ ਪਿਛਲੇ ਪੰਦਰਾਂ ਤੋਂ ਵੀਹ ਸਾਲਾਂ ਦੇ ਵਿੱਚ ਜਦੋਂ ਤੱਕ ਦੀ ਗੁਰਦੁਆਰਾ ਸਾਹਿਬ ਬਣੇ ਹੋ, ਅਸੀਂ ਨਾਲ ਚੱਲ ਰਹੇ ਆ। ਸਾਡੀ ਦੋ ਹਜ਼ਾਰ ਬਾਰਾਂ ਤੋਂ ਲੈ ਕੇ, ਤੁਹਾਨੂੰ ਹੈਰਾਨੀ ਹੋਊਗੀ, ਦੋ ਹਜ਼ਾਰ ਬਾਰਾਂ ਤੋਂ ਲੈ ਕੇ ਹੁਣ ਤੱਕ ਸਿਸਟਮ ਇੱਥੇ ਗੁਰਦੁਆਰਾ ਸਾਹਿਬ ਦਾ ਇੰਨਾ ਕੁ ਕਰਪਟ ਹੋਇਆ ਪਿਆ ਕਿ ਜਿਹੜੇ ਬੰਦੇ ਲਾਏ ਜਾਂਦੇ ਨੇ ਉਹ ਕਿੱਦਾਂ ਲਾਏ ਜਾਂਦੇ ਨੇ, ਤੁਸੀਂ ਸੋਚ ਵੀ ਨਹੀਂ ਸਕਦੇ। ਹੁਣ ਅਸੀਂ ਖੁੱਲ੍ਹ ਕੇ ਗੱਲ ਕਰ ਸਕਦੇ ਹਾਂ, ਸਾਨੂੰ ਕੋਈ ਹਰਜ ਨਹੀਂ ਹੋਣਾ ਚਾਹੀਦਾ। ਅਸੀਂ ਪ੍ਰੈਸ ਕਾਨਫਰੰਸ ਵੀ ਰੱਖਾਂਗੇ, ਅਸੀਂ ਸੰਗਤ ਮੂਹਰੇ ਦੁਬਾਰਾ ਦੀ ਫੇਰ ਰੱਖਾਂਗੇ, ਅਸੀਂ ਵੀਡੀਓ ਵੀ ਪਲੇ ਕਰਾਂਗੇ। ਤੇ ਹੁੰਦਾ ਕੀ ਆ, ਕਮੇਟੀਆਂ ਚੁਣੀਆਂ ਕਿੱਦਾਂ ਜਾਂਦੀਆਂ ਹੈ। ਸਾਨੂੰ ਹੈਰਾਨ ਹੁੰਦਾ ਕਿ ਸਾਡੇ ਜਿਹੜੇ ਆਪਣੇ ਪ੍ਰਧਾਨ ਬਣਾਏ ਜਾਂਦੇ ਆ, ਇਹਨਾਂ ਦੀ ਸ਼ਬਦਾਵਲੀ ਦੇਖ ਲਿਓ, ਇਹ ਕਿੱਦਾਂ ਪੇਸ਼ ਕਰਦੇ ਆ। ਜੇ ਮੈਂ ਗੱਲ ਕਰਦਾ ਕਿ ਕੋਈ ਸੰਗਤ ਚੋਂ ਗੱਲ ਕਰਨੀ ਚਾਹੁੰਦਾ ਹੋਵੇ, ਕੀ ਕੀ ਨੁਕਸਾਨ ਕੀ ਹੈ, ਨੁਕਸਾਨ ਕੀ ਹੈ ਇੱਥੇ ਖੜ ਕੇ ਗੱਲ ਕਰਨ ਦਾ ਮਾਈਕ ਦੇ ਉੱਤੇ? ਕਨਸਟੀਟਿਊਸ਼ਨ ਜਿਹੜਾ ਸਾਡਾ ਬਣਾਇਆ, ਸੰਵਿਧਾਨ ਜਿਹਦੀ ਗੱਲ ਕਰਦੇ ਆਪਾਂ ਗੁਰਦੁਆਰੇ ਸਾਹਿਬ ਦਾ, ਉਹ ਕਨਸਟੀਟਿਊਸ਼ਨ ਦੇ ਵਿੱਚ ਪੰਜ ਜਿਹੜੇ ਮੇਨ ਅਹੁਦੇ ਆ ਜੀ, ਪ੍ਰਧਾਨ ਦਾ, ਵਾਈਸ ਪ੍ਰੈਜ਼ੀਡੈਂਟ ਦਾ, ਸੈਕਟਰੀ ਦਾ, ਸਟੇਜ ਸੈਕਟਰੀ ਦਾ ਤੇ ਖਜ਼ਾਨਚੀ ਦਾ। ਇਹ ਅਸੀਂ ਆਪ ਇਸ ਗੱਲ ਦੇ ਵਿੱਚ ਹਾਮੀ ਭਰੀ ਸੀਗੀ ਕਿ ਉਹ ਪੰਜ ਅੰਮ੍ਰਿਤਧਾਰੀ ਹੋਣੇ ਚਾਹੀਦੇ ਆ। ਇੱਕੀ ਬੰਦੇ ਦੀ ਕਮੇਟੀ ਆ, ਬਾਕੀ ਜਿਹੜੇ ਮਰਜ਼ੀ ਜੋ ਮਰਜ਼ੀ ਰਨ ਰਨ ਕਰੇ, ਸਬ ਕਮੇਟੀਆਂ ਬਣ ਸਕਦੀਆਂ, ਸਬ ਵਾਈਸ ਪ੍ਰੈਜ਼ੀਡੈਂਟ ਹੋ ਸਕਦਾ, ਵਾਈਸ ਵਾਈਸ ਖਜ਼ਾਨਚੀ ਹੋ ਸਕਦਾ। ਪਰ ਅਸੀਂ ਅਸੀਂ ਉਸ ਗੱਲ 'ਚ ਆਪ ਸਹਿਮਤ ਸੀਗੇ, ਜਦੋਂ ਕਨਸਟੀਟਿਊਸ਼ਨ ਬਣਾਇਆ ਤਿੰਨ ਸਾਲ ਪਹਿਲਾਂ, ਅਸੀਂ ਹਾਮੀ ਭਰੀ ਸੀਗੀ ਕਿ ਹਾਂਜੀ ਇਹ ਹੋਣੇ ਚਾਹੀਦੇ ਆ। ਈਵਨ ਦਲਜੀਤ ਸਿੰਘ ਹੋਣੀ ਕਹਿੰਦੇ ਸੀਗੇ ਇਹਦੇ ਬਾਰੇ ਦੁਬਾਰਾ ਦੀ ਸੋਚ ਲਓ, ਵਿਚਾਰ ਲਓ। ਪਰ ਅਸੀਂ ਗੱਲ ਕਰਦੇ ਆ ਕਿ ਇੱਥੇ ਹੋਣਾ ਚਾਹੀਦਾ, ਪਰ ਇਹਦਾ ਮਤਲਬ ਇਹ ਕਦੇ ਨਹੀਂ ਕਿ ਸੰਗਤ ਵਿੱਚ ਕੋਈ ਗੱਲ ਨਹੀਂ ਕਰ ਸਕਦਾ। ਜਦੋਂ ਸਟੇਜ ਦੀ ਗੱਲ ਕੀਤੀ ਜਾਂਦੀ ਹੈ, ਸਟੇਜ ਦੀ ਗੱਲ ਅਸੀਂ ਮੰਨਦੇ ਹਾਂ ਕਿ ਇੱਥੇ ਅੰਮ੍ਰਿਤਧਾਰੀ ਖੜ ਕੇ ਬੋਲਣਾ ਚਾਹੀਦਾ, ਸਾਨੂੰ ਇੱਥੇ ਸ਼ੋਭਾ ਨਹੀਂ ਦਿੰਦਾ ਗੱਲ ਕਰਦਿਆਂ ਨੂੰ ਕਿ ਜੇ ਅਸੀਂ ਸਿੱਖੀ ਦੀ ਗੱਲ ਕਰੀਏ, ਅਸੀਂ ਕਹੀਏ ਜੀ ਨਾਮ ਜਪੋ, ਵੰਡ ਛਕੋ, ਕਿ ਆਪਾਂ ਅਸੀਂ ਇਦਾਂ ਦੇ ਹੋਈਏ। ਜੋ ਕਿ ਮੇਰੇ ਇੱਕ ਦਿਨ ਜਿੰਦਰ ਭਾਈ ਉਹਨਾਂ ਨਾਲ ਵੀ ਗੱਲ ਕਰਦੇ ਸੀ, ਉਹ ਬਿਲਕੁਲ ਮੈਂ ਕਹਿੰਦਾ ਸਹੀ ਕਰਦੇ ਆ। ਪਰ ਜੋ ਇੱਥੇ ਕਰਕੇ ਝੂਠ ਬੋਲਿਆ ਜਾਂਦਾ, ਜਦੋਂ ਅੰਮ੍ਰਿਤ ਛਕ ਕੇ ਝੂਠ ਬੋਲਿਆ ਜਾਂਦਾ, ਪੂਰਾ ਬਾਣਾ ਪਾ ਕੇ ਸ਼ਰੇਆਮ ਇੱਥੇ ਮੁੱਕਰਿਆ ਜਾਂਦਾ, ਫਿਰ ਅਸੀਂ ਕੀ ਕਹਾਂਗੇ ਜੀ? ਜ਼ਮੀਰਾਂ ਮਰੀਆਂ ਵਾ ਇਹਨਾਂ ਦੀਆਂ। ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਇਹ ਸਿਖਾਉਂਦੇ ਨੇ, ਅਸੀਂ ਬੱਚਿਆਂ ਨੂੰ ਕੀ ਸਿਖਾਵਾਂਗੇ? ਸਾਡੇ ਬੱਚੇ, ਅਸੀਂ ਅਸੀਂ ਸਕੂਲ ਚਲਾਉਂਦੇ ਆ, ਰਨ ਕਰਦੇ ਆ, ਸਕੂਲ ਦੇ ਵਿੱਚ ਇੱਥੇ ਆਉਂਦੇ, ਜੇ ਇੱਥੇ ਕੋਈ ਐਮਐਲਏ, ਮਿਨਿਸਟਰ, ਕੋਈ ਬੰਦਾ ਇਹਨਾਂ ਦਾ ਆ ਜਾਵੇ ਤਾਂ ਇਹ ਸਾਰੇ ਪਿੱਛੇ ਅੱਗੇ ਪਿੱਛੇ ਘੁੰਮਦੇ ਹੁੰਦੇ। ਇੱਥੇ ਜਿਹੜਾ ਮਰਜ਼ੀ ਜੋ ਮਰਜ਼ੀ ਬੋਲ ਜਾਵੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜਿਹੜੇ ਪ੍ਰਚਾਰਕ ਵੀ ਹੋਣਗੇ, ਜੋ ਇਹਨਾਂ ਦੇ ਇਹਨਾਂ ਨੂੰ ਸੂਟ ਕਰਦਾ ਉਹ ਬੋਲ ਕੇ ਚੱਲ ਜਾਣਾ, ਕੋਈ ਫਰਕ ਨਹੀਂ ਪੈਂਦਾ। ਝੂਠ ਬੋਲ ਜਾਣ, ਜਿੰਨਾ ਮਰਜ਼ੀ ਝੂਠ ਬੋਲ ਜਾਣ, ਕੋਈ ਇਹਨਾਂ ਨੂੰ ਫਰਕ ਨਹੀਂ ਪੈਂਦਾ। ਉਦੋਂ ਅਸੀਂ ਸਾਡੀ ਲੜਾਈ ਸਿਰਫ ਇਸ ਗੱਲ ਦੀ ਹੈ, ਅਸੀਂ ਕਿਉਂ ਅਸੀਂ ਕਿਉਂ ਬੋਲੀਏ ਜੀ? ਇਹਨਾਂ ਨੂੰ ਬੋਲਣਾ ਚਾਹੀਦਾ। ਸਕੂਲ ਦੀ ਇੱਕ ਅਨਾਉਂਸਮੈਂਟ ਕਰਦੀ ਸੀ, ਜੇ ਮੰਨ ਲਓ ਇੱਕ ਇੱਕ ਅਨਾਉਂਸਮੈਂਟ ਪ੍ਰੋਗਰਾਮ ਰੱਖਿਆ ਜਾਂਦਾ ਸਕੂਲ ਵਾਸਤੇ ਕਿ ਜੀ ਆਪਾਂ ਕੈਂਪ ਲਾਣਾ ਜੀ, ਛੋਟੇ ਸੀ ਸ਼ਹੀਦੀ ਦੇ, ਜਦੋਂ ਛੋਟਿਆਂ ਦਾ ਸ਼ਹੀਦੀ ਦਿਹਾੜੇ ਆਉਂਦੇ ਆ ਜੀ ਦਸੰਬਰ ਦੇ ਵਿੱਚ, ਕਿ ਇੱਥੇ ਕੈਂਪ ਲਾਣਾ, ਇਹਨਾਂ ਨੂੰ ਭਾਈ ਸਾਹਿਬ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇੱਕ ਅਨਾਉਂਸਮੈਂਟ ਕਰ ਦਿਓ ਜੀ, ਕੈਂਪ ਲਾ ਰਹੇ ਆ ਕਿ ਸਾਰੀ ਰਾਤ ਅਸੀਂ ਇੱਥੇ ਜਾਗਣਾ, ਬੱਚਿਆਂ ਨੇ ਇੱਥੇ ਰਾਤ ਰਹਿਣਾ, ਜਿੱਥੇ ਜਿੱਦਾਂ ਉੱਥੇ ਬੱਚੇ ਰਹੇ ਸੀਗੇ ਉਸੇ ਤਰ੍ਹਾਂ ਅਸੀਂ ਚਾਹੁੰਦੇ ਕਿ ਬੱਚੇ ਇੱਥੇ ਆਣ ਨਾ। ਇਹ ਭਾਈ ਸਾਹਿਬ ਨੇ ਅਨਾਉਂਸਮੈਂਟ ਕਰਨ ਦਾ ਮਤਲਬ ਸਿਰਫ ਕੀ ਕੀਤਾ ਜੀ? ਆ ਜੀ ਕੈਂਪ ਲੱਗਿਆ ਜੀ, ਜਿਹਨੇ ਦੱਸਣਾ ਆ ਜਿਓ। ਆਹ ਅਨਾਉਂਸਮੈਂਟ ਹੁੰਦੀ ਹੈ ਜੀ? ਇਹ ਇਦਾਂ ਅਨਾਉਂਸਮੈਂਟ ਕੀਤੀਆਂ ਜਾਂਦੀਆਂ। ਹੁਣ ਬੱਚਿਆਂ ਦਾ ਮੰਨ ਲਓ ਕੈਂਪ ਲੈ ਕੇ ਹਟਿਆ ਜੀ ਪਹਿਲਾਂ, ਥੋੜੇ ਚਿਰ ਪਹਿਲਾਂ ਆਰਟ ਕੰਪੀਟੀਸ਼ਨ, ਇਹਨਾਂ ਦੀ ਵਾਈਫ ਨੂੰ ਨਹੀਂ ਪਤਾ ਉਹ ਕਿ ਮੈਨੂੰ ਕਹਿੰਦੇ ਵੀਰ ਜੀ ਤੁਸੀਂ ਸਾਨੂੰ ਦੱਸਿਆ ਨਹੀਂ ਕਿ ਆਰਟ ਕੰਪੀਟੀਸ਼ਨ ਸੀਗਾ। ਇਹਨਾਂ ਨੂੰ ਦੋ ਵਾਰੀ ਕਿਹਾ ਅਨਾਉਂਸਮੈਂਟ ਕਰਨੀ, ਅਨਾਉਂਸਮੈਂਟ ਨਹੀਂ ਕੀਤੀ ਕਿ ਪ੍ਰੋਗਰਾਮ ਦੀ ਕਿ ਸਾਨੂੰ ਅਸੀਂ ਕਿਉਂ ਬੋਲਿਆ ਜਾਂਦਾ। ਹੁਣ ਮੈਂ ਚਲੋ ਇਹ ਮੇਰੀ ਸੌਰੀ, ਮੈਂ ਆਊਟ ਆਫ ਟੌਪਿਕ ਚਲਾ ਗਿਆ, ਪਰ ਐਕਚੁਅਲੀ ਗੱਲ ਅਸੀਂ ਤਾਂ ਕਰਦੇ ਹਾਂ ਜੀ ਮਾਈਕ ਦੇ ਉੱਤੇ, ਸਾਨੂੰ ਫੰਡ ਕੀਤਾ ਨਹੀਂ ਬੋਲਿਆ ਨਹੀਂ ਜਾਂਦਾ, ਮਾਈਕ ਬੰਦ ਕਰਦੇ ਸਿਰਫ।